ਕੋਈ ਵੀ ਕਾਨੂੰਨ ਹੋਵੇ, ਕੋਈ ਨਿਯਮ ਹੋਵੇ, ਕੋਈ ਕਾਇਦਾ ਹੋਵੇ, ਉਹਨੂੰ ਤੋੜਨਾ ਅੱਜ ਦੇ ਸਮੇਂ 'ਚ ਅਸੀਂ ਆਪਣੀ ਸ਼ਾਨ ਸਮਝਦੇ ਹਾਂ, ਆਪਣਾ ਸਟੇਟਸ ਸਿੰਬਲ ਸਮਝਦੇ ਹਾਂ ਬਈ ਅਸੀਂ ਕਾਨੂੰਨ ਤੋੜਿਆ ਤਾਂ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਕਿ ਇੱਕ ਬੰਦਾ ਜਿਹੜਾ ਐਨਕਰੋਚਮੈਂਟ ਕਰਦਾ ਹੈ, ਕਾਨੂੰਨ ਤੋੜਦਾ ਹੈ, ਤੇ ਉਹਨੂੰ ਬਚਾਉਣ ਦੇ ਲਈ ਦੋ ਬੰਦੇ ਪਹਿਲੇ ਖੜੇ ਹੁੰਦੇ ਨੇ। ਜਿਹੜੀ ਵਿਲ ਹੈ, ਇੱਛਾ ਸ਼ਕਤੀ ਹੈ ਅਫਸਰਾਂ ਦੀ ਔਰ ਡਿਪਾਰਟਮੈਂਟਸ ਦੀ, ਉਹ ਕਿਉਂ ਨਹੀਂ ਬਣ ਪਾਉਂਦੀ? ਸਾਫ਼ ਤੌਰ ਤੇ ਇਹਦੇ ਵਿੱਚ ਕਿਹਾ ਗਿਆ ਹੈ ਵੀ ਕਿਸੇ ਤਰੀਕੇ ਦਾ ਅਗਰ ਕੋਈ ਵੀ ਅਸੀਂ ਉਸਾਰੀ ਜਾਂ ਕਬਜ਼ਾ, ਚਾਹੇ ਆਪਾਂ ਆਪਣੀ ਦੁਕਾਨ ਦੇ ਬਾਹਰ ਆਪਾਂ ਪੰਜ ਪੰਜ ਦਸ ਦਸ ਫੁੱਟ ਆਪਣਾ ਸਮਾਨ ਹੀ ਬਾਹਰ ਕੱਢ ਕੇ ਰੱਖਿਆ ਹੋਇਆ ਵਾ, ਉਹ ਵੀ ਕਬਜ਼ਾ ਹੀ ਹੈ, ਚਾਹੇ ਟੈਂਪਰੇਰੀ ਹੈ ਤੇ ਚਾਹੇ ਪਰਮਾਨੈਂਟ ਹੈ। ਕੋਈ ਵੀ ਕਾਨੂੰਨ ਹੋਵੇ, ਕੋਈ ਨਿਯਮ ਹੋਵੇ, ਕੋਈ ਕਾਇਦਾ ਹੋਵੇ, ਉਹਨੂੰ ਤੋੜਨਾ ਅੱਜ ਦੇ ਸਮੇਂ 'ਚ ਅਸੀਂ ਆਪਣੀ ਸ਼ਾਨ ਸਮਝਦੇ ਹਾਂ, ਆਪਣਾ ਸਟੇਟਸ ਸਿੰਬਲ ਸਮਝਦੇ ਹਾਂ ਬਈ ਅਸੀਂ ਕਾਨੂੰਨ ਤੋੜਿਆ ਤੇ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਜਗ੍ਹਾ ਜਗ੍ਹਾ ਨਾ ਕੇਵਲ ਬਾਜ਼ਾਰਾਂ ਦੇ ਵਿੱਚ ਬਲਕਿ ਬੜੀਆਂ ਚੌੜੀਆਂ ਚੌੜੀਆਂ ਸੜਕਾਂ ਤੇ ਵੀ ਜਿਹੜੇ ਨਜਾਇਜ਼ ਕਬਜ਼ੇ ਨੇ, ਐਨਕਰੋਚਮੈਂਟ ਹੈ, ਚਾਹੇ ਉਹ ਟੈਂਪਰੇਰੀ ਹੈ ਚਾਹੇ ਉਹ ਪਰਮਾਨੈਂਟ ਹੈ, ਉਸ ਦੇ ਕਾਰਨ ਜਲੰਧਰ ਦੇ ਵਿੱਚ ਇੱਕ ਆਪਾਂ ਕਹੀਏ ਵੀ ਲਗਾਤਾਰ ਰੋਜ਼ਾਨਾ ਹਜ਼ਾਰਾਂ ਲੋਕ ਜਿਹੜੇ ਨੇ ਉਹ ਕਾਨੂੰਨ ਦੀ ਧੱਜੀਆਂ ਉਡਾਉਂਦੇ ਦੇਖੇ ਜਾਂਦੇ ਨੇ। ਇੱਦਾਂ ਲੱਗਦਾ ਹੈ ਵੀ ਉਹ ਦੁਕਾਨਦਾਰ ਜਾਂ ਉਹ ਲੋਕ, ਉਹ ਕਾਰੋਬਾਰੀ ਸਰੇਆਮ ਹੱਸਦੇ ਹੋਏ ਖਿੱਲੀ ਉਡਾ ਰਹੇ ਨੇ ਸਰਕਾਰੀ ਆਦੇਸ਼ਾਂ ਦੀਆਂ, ਕਾਨੂੰਨ ਦੀਆਂ, ਭਾਰਤ ਸਰਕਾਰ ਦੇ, ਪੰਜਾਬ ਸਰਕਾਰ ਦੇ ਕਾਨੂੰਨ ਦੀਆਂ, ਵੀ ਨਹੀਂ ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਇਹੋ ਜਿਹੇ ਲੋਕਾਂ ਦੇ ਪਿੱਛੇ ਕੁਝ ਪੋਲੀਟੀਕਲ ਜਿਹੜੀ ਉਹਨਾਂ ਦੀ ਸਿਫਾਰਸ਼ਾਂ ਵੀ ਹੁੰਦੀਆਂ, ਉਹਨਾਂ ਦੀ ਬੈਕਿੰਗ ਹੁੰਦੀ ਹੈ, ਉੱਚੇ ਉੱਚੇ ਜਿਹੜੇ ਪੋਲੀਟੀਸ਼ੀਅਨਸ ਲੋਕ ਨੇ ਜਾਂ ਕੁਝ ਅਫਸਰ ਨੇ ਜਿਨ੍ਹਾਂ ਦਾ ਆਸ਼ੀਰਵਾਦ ਉਹਨਾਂ ਨੂੰ ਪ੍ਰਾਪਤ ਹੁੰਦਾ, ਔਰ ਉਸ ਕਰਕੇ ਵੀ ਇਹ ਸਾਰੇ ਇਨਕਰੋਚਮੈਂਟ ਕਰਦੇ ਨੇ। ਜਲੰਧਰ ਦੇ ਵਿੱਚ ਕਾਫੀ ਵਾਰ ਅਸੀਂ ਦੇਖਿਆ ਬਈ ਕਮਿਸ਼ਨਰੇਟ ਪੁਲਿਸ ਵੱਲੋਂ, ਕਾਰਪੋਰੇਸ਼ਨ ਵੱਲੋਂ, ਤਹਿ ਬਾਜ਼ਾਰੀ ਵਿਭਾਗ ਵੱਲੋਂ ਸਮੇਂ-ਸਮੇਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ, ਬਾਜ਼ਾਰਾਂ ਦੇ ਵਿੱਚੋਂ ਵੀ ਜਿਹੜੇ ਆਪਣਾ ਇਨਕਰੋਚਮੈਂਟ ਖਤਮ ਕਰਨ ਲਈ ਉਹਨਾਂ ਦਾ ਸਮਾਨ ਚੱਕਿਆ ਜਾਂਦਾ ਹੈ, ਪਰ ਸਮਾਨ ਚੱਕਣ ਤੋਂ ਬਾਅਦ, ਕਾਰਵਾਈ ਹੋਣ ਤੋਂ ਬਾਅਦ ਕੁਝ ਹੀ ਘੰਟਿਆਂ ਬਾਅਦ ਉਹ ਸਮਾਨ ਵਾਪਸ ਪਹੁੰਚ ਜਾਂਦਾ ਹੈ ਔਰ ਉਹ ਇਨਕਰੋਚਮੈਂਟ ਉੱਦਾਂ ਦੀ ਉੱਦਾਂ ਹੋ ਜਾਂਦੀ ਹੈ।
ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਕਿ ਇੱਕ ਬੰਦਾ ਜਿਹੜਾ ਐਨਕਰੋਚਮੈਂਟ ਕਰਦਾ ਹੈ, ਕਾਨੂੰਨ ਤੋੜਦਾ ਹੈ, ਤੇ ਉਹਨੂੰ ਬਚਾਉਣ ਦੇ ਲਈ ਦੋ ਬੰਦੇ ਪਹਿਲੇ ਖੜੇ ਹੁੰਦੇ ਨੇ, ਚਾਹੇ ਉਹ ਉਹਨਾਂ ਦਾ ਕਾਉਂਸਲਰ ਹੋਵੇ, ਚਾਹੇ ਉਹਨਾਂ ਦਾ ਐਮ ਐਲ ਏ ਹੋਵੇ ਜਾਂ ਕੋਈ ਹੋਰ ਕੋਈ ਤਥਾਕਥਿਤ ਲੀਡਰ ਹੋਵੇ ਕਿਸੇ ਪਾਰਟੀ ਦਾ। ਜਿਹੜੇ ਛੁੱਟਭਈਏ ਲੀਡਰ ਹੁੰਦੇ ਨੇ, ਉਹ ਥਾਣੇ ਜਾਂ ਕਾਰਪੋਰੇਸ਼ਨ 'ਚ ਪਹਿਲੇ ਪਹੁੰਚ ਜਾਂਦੇ ਨੇ ਵੀ ਲੈ ਭਾਈ, ਤੁਸੀਂ ਸਾਡੇ ਬੰਦੇ ਦਾ ਸਮਾਨ ਕਿਉਂ ਚੱਕਿਆ, ਕਿੱਦਾਂ ਚੱਕਿਆ, ਤੁਹਾਡੀ ਹਿੰਮਤ ਕਿੱਦਾਂ ਹੋਈ ਸਮਾਨ ਚੱਕਣ ਦੀ, ਤੁਸੀਂ ਗਰੀਬ ਮਾਰ ਕਰਦੇ ਪਏ ਹੋ, ਤੁਸੀਂ ਨਹੀਂ ਦੇਖਦੇ ਆਹ ਇਕੱਲਾ ਸੀਗਾ ਜਿਹਦਾ ਇੱਥੇ ਕਬਜ਼ਾ ਸੀਗਾ, ਉਹ ਬਾਕੀ ਵੀ ਦੇਖੋ ਬਾਜ਼ਾਰਾਂ 'ਚ ਕਿੰਨੇ ਕਬਜ਼ੇ ਨੇ। ਇੱਕ ਪਾਸੇ ਦੇਖਿਆ ਜਾਵੇ ਤੇ ਗੱਲ ਸਹੀ ਵੀ ਹੈ। ਕਿਉਂ? ਕਿਉਂਕਿ ਅਗਰ ਪਿਕ ਐਂਡ ਚੂਜ਼ the policy ਦੇ ਨਾਲ ਕੋਈ ਵੀ ਡਿਪਾਰਟਮੈਂਟ, ਕੋਈ ਵੀ ਸਰਕਾਰੀ ਅਦਾਰਾ ਕੰਮ ਕਰਦਾ ਹੈ ਤੇ ਉਹਨੂੰ ਗਲਤ ਠਹਿਰਾਇਆ ਜਾਣਾ ਕੋਈ ਗਲਤ ਨਹੀਂ ਹੈ। ਪਰ ਇਸ ਦਾ ਮਤਲਬ ਇਹ ਵੀ ਨਹੀਂ ਹੈ ਵੀ ਜਿਹੜਾ ਬੰਦਾ ਗਲਤ ਕੰਮ ਕਰ ਰਿਹਾ ਉਹ ਇਹ ਕਹਿ ਕੇ ਛੁੱਟ ਜਾਏ ਵੀ ਦੂਸਰੇ ਨੇ ਗਲਤ ਕੀਤਾ ਤੇ ਮੈਂ ਕੀਤਾ ਤੇ ਕੀ ਫਰਕ ਪੈ ਗਿਆ। ਗਲਤ ਦੋਨੋਂ ਹੀ ਨੇ। ਹੁਣ ਗੱਲ ਇਹ ਦੇਖਣ ਵਾਲੀ ਹੈ ਬਈ ਜਿਹੜੀ ਵਿਲ ਹੈ, ਇੱਛਾ ਸ਼ਕਤੀ ਹੈ ਅਫਸਰਾਂ ਦੀ ਔਰ ਡਿਪਾਰਟਮੈਂਟਸ ਦੀ, ਉਹ ਕਿਉਂ ਨਹੀਂ ਬਣ ਪਾਉਂਦੀ ਬਈ ਇਹਨਾਂ ਜਿਹੜੇ ਨਜਾਇਜ਼ ਕਬਜ਼ੇ ਨੇ ਇਹਨਾਂ ਨੂੰ ਹਟਾਇਆ ਜਾ ਸਕੇ। ਦੋਸਤੋ, ਅਗਰ ਆਪਾਂ ਗੱਲ ਕਰੀਏ ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਐਕਟ ਉੱਨੀ ਸੌ ਛਿਹੱਤਰ ਦੇ ਸੈਕਸ਼ਨ ਦੋ ਸੌ ਛਿਆਲੀ ਦੀ, ਦੋ ਸੌ ਛਿਆਲੀ ਹੈਗਾ Prohibition of structure, fixture or deposit of things in street. ਇਸ ਦੇ ਵਿੱਚ ਕਲੀਅਰ ਕੱਟ ਲਿਖਿਆ ਹੈ, "No person shall, except with the permission of the commissioner granted in this behalf, erect or set up any wall, fence, rail, post, step, booth or other structure, whether fixed or movable, or whether of a permanent or temporary nature, or any fixture in or upon any street or upon or over any open channel, drain, well or tank in any street so as to form an obstruction to or an encroachment upon or projection over or to occupy any portion of such street, channel, drain, well or tank." ਸਾਫ਼ ਤੌਰ ਤੇ ਇਹਦੇ ਵਿੱਚ ਕਿਹਾ ਗਿਆ ਹੈ ਵੀ ਕਿਸੇ ਤਰੀਕੇ ਦਾ ਅਗਰ ਕੋਈ ਵੀ ਅਸੀਂ ਉਸਾਰੀ ਜਾਂ ਕਬਜ਼ਾ, ਚਾਹੇ ਆਪਾਂ ਆਪਣੀ ਦੁਕਾਨ ਦੇ ਬਾਹਰ ਆਪਾਂ ਪੰਜ ਪੰਜ ਦਸ ਦਸ ਫੁੱਟ ਆਪਣਾ ਸਮਾਨ ਹੀ ਬਾਹਰ ਕੱਢ ਕੇ ਰੱਖਿਆ ਹੋਇਆ ਵਾ, ਉਹ ਵੀ ਕਬਜ਼ਾ ਹੀ ਹੈ, ਚਾਹੇ ਟੈਂਪਰੇਰੀ ਹੈ ਤੇ ਚਾਹੇ ਪਰਮਾਨੈਂਟ ਹੈ। ਅਸੀਂ ਕਈ ਵਾਰੀ ਸੀੜੀਆਂ ਅੱਗੇ ਵਧਾ ਲੈਂਦੇ ਹਾਂ, ਉਹ ਵੀ ਕਬਜ਼ਾ ਹੀ ਗਿਣਿਆ ਜਾਂਦਾ ਹੈ। ਇਸ ਦੇ ਵਿੱਚ ਇੱਕ ਹੋਰ ਜਿਹੜਾ ਇਹਦਾ ਸਬ ਕਲੌਜ਼ ਹੈ ਦੋ number, "No person shall, except with the permission of the commissioner and on payment of such fees as he in case each case thinks fit, place or deposit upon any street or upon any open channel, drain or well in any street or upon any public place or stay, stall, chair, bench, box, ladder, ba- uh, bale or other thing whatsoever so as to form an obstruction thereto or encroachment thereon." ਆਪਾਂ ਕੋਈ ਫੀਸ ਦੇ ਕੇ ਵੀ ਨਹੀਂ ਆਪਾਂ ਕਰ ਸਕਦੇ। ਇਹ ਵੀ ਇੱਕ ਬੜੀ ਵੱਡੀ ਗੱਲ ਆ ਵੀ ਅਸੀਂ ਸੋਚਦੇ ਹਾਂ ਜੇ ਅਸੀਂ ਫੀਸ ਦੇ ਦਿਆਂਗੇ ਤਾਂ ਅਸੀਂ ਲੀਗਲ ਹੋ ਗਏ। ਗਲਤ ਹੈ, ਨਹੀਂ ਕਰ ਸਕਦੇ।
ਹੁਣ ਇਹਦੇ ਵਿੱਚ ਇੱਕ ਬੜੀ ਕਲੀਅਰ ਕੱਟ ਉਹਨਾਂ ਨੇ ਗੱਲ ਕਹੀ ਹੈ ਬਈ ਜਿਹਦੇ ਵਿੱਚ ਐਕਸਪਲੇਨੇਸ਼ਨ ਉਹਨਾਂ ਨੇ ਦਿੱਤੀ ਹੈ, parking of ready temporary or setting up steps for providing passage to the houses and shops in a street or in drain channel, well or tank passing through or by side of land premises or public places shall not be constructed encroachment within the meaning of this section. ਸੋ ਦੋਸਤੋ, ਕਿਸੇ ਤਰੀਕੇ ਦਾ ਵੀ ਅਸੀਂ ਕੋਈ ਸਮਾਨ, ਕੋਈ ਉਸਾਰੀ ਅਸੀਂ ਆਪਾਂ ਕਰਦੇ ਹਾਂ ਕਿਸੇ ਵੀ ਜਗ੍ਹਾ ਦੇ ਉੱਪਰ, ਆਪਣੀ ਦੁਕਾਨ ਦੇ ਬਾਹਰ, ਆਪਣੇ ਘਰ ਦੇ ਬਾਹਰ, ਉਹ ਸਾਰੀ ਇਲੀਗਲ ਹੈ। ਔਰ ਟੈਂਪਰੇਰੀ ਜਿਹੜੀ ਅਗਰ ਆਪਾਂ ਕੋਈ ਚੀਜ਼ ਰੱਖਦੇ ਹਾਂ ਤਾਂ ਉਹ ਕਾਰਪੋਰੇਸ਼ਨ ਦੇ ਤਹਿ ਬਾਜ਼ਾਰੀ ਵਿਭਾਗ ਦੇ ਅੰਡਰ ਆਉਂਦੀ ਹੈ ਔਰ ਪਰਮਾਨੈਂਟ ਬਿਲਡਿੰਗ ਵਿਭਾਗ ਦੇ ਅੰਡਰ ਆਉਂਦੀ ਹੈ। ਇਹਨਾਂ ਦੋਨੋਂ ਵਿਭਾਗਾਂ ਵੱਲੋਂ ਸਮੇਂ-ਸਮੇਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ, ਪਰ ਬਾਵਜੂਦ ਇਸ ਦੇ, ਜਿੱਦਾਂ ਮੈਂ ਪਹਿਲੇ ਵੀ ਕਿਹਾ ਸੀਗਾ, ਰਾਜਨੀਤਿਕ ਸੰਰਕਸ਼ਣ ਦੇ ਚੱਲਦੇ ਲੋਕ ਤੜਾ ਤੜ ਕਾਨੂੰਨ ਦਾ ਧੱਜੀਆਂ ਉਡਾਉਂਦੇ ਦੇਖੇ ਜਾ ਸਕਦੇ ਆ। ਜਲੰਧਰ ਦਾ ਡੀਸੀ ਆਫਿਸ, ਜਿਹਨੂੰ ਮਿਨੀ ਸੈਕਟਰੀਏਟ ਕਿਹਾ ਜਾਂਦਾ ਹੈ ਔਰ ਜਿੱਥੇ ਜ਼ਿਲ੍ਹੇ ਦੇ ਸਾਰੇ ਆਲਾ ਅਧਿਕਾਰੀ ਬੈਠਦੇ ਨੇ, ਜਿੱਥੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੂਰੇ ਜ਼ਿਲ੍ਹੇ ਤੋਂ, ਈਵਨ ਜ਼ਿਲ੍ਹੇ ਦੇ ਬਾਹਰੋਂ ਵੀ ਆਪਣੇ ਆਪਣੇ ਸਰਕਾਰੀ ਕੰਮ ਕਰਾਉਣ ਆਉਂਦੇ ਨੇ, ਉਹਦੇ ਬਿਲਕੁਲ ਨਾਲ ਲਾਡੋਵਾਲੀ ਰੋਡ ਦੇ ਉੱਪਰ ਇੱਕ ਮਾਰਕੀਟ ਹੈ। ਉਸ ਮਾਰਕੀਟ ਦੇ ਅਗਰ ਆਪਾਂ ਗੱਲ ਕਰੀਏ, ਸੜਕ ਦੋਨੋਂ ਪਾਸੇ ਇੰਨੀ ਚੌੜੀ ਹੈ, ਲੇਕਿਨ ਇਸ ਦੇ ਬਾਵਜੂਦ ਅੱਜ ਉਹ ਸੜਕ ਜਿਹੜੀ ਹੈ ਅੱਧੀ ਰਹਿ ਚੁੱਕੀ ਹੈ। ਅੱਧੀ ਇਸ ਕਰਕੇ ਰਹਿ ਗਈ ਹੈ ਵੀ ਉੱਥੇ ਲੋਕਾਂ ਨੇ ਆਪਣੀ ਦੁਕਾਨਾਂ ਦੇ ਬਾਹਰ ਪੰਦਰਾਂ ਤੋਂ ਵੀਹ ਫੁੱਟ ਤੱਕਰ ਕਬਜ਼ੇ ਕਰ ਲਏ ਨੇ। ਜਿਹਦੀ ਆਪਾਂ ਗੱਲ ਕਰ ਰਹੇ ਸੀ ਮਿੰਨੀ ਸੈਕਟਰੀਏਟ ਦੀ, ਜਿਹੜਾ ਸੇਵਾ ਕੇਂਦਰ ਹੈ ਜਿੱਥੇ ਕਿ ਰਜਿਸਟਰੀਆਂ ਹੁੰਦੀਆਂ, ਸਬ ਰਜਿਸਟਰਾਰ ਬਿਲਡਿੰਗ, ਪਟਵਾਰਖਾਨਾ ਹੈ, ਔਰ ਉਹਦੇ ਨਾਲ ਜਿਹੜੀ ਕੰਧ ਦੇ ਬਿਲਕੁਲ ਨਾਲ ਪਰਮਾਨੈਂਟ ਉੱਥੇ ਗੱਡੀਆਂ ਖੜੀਆਂ, ਕਬਾੜ ਗੱਡੀਆਂ ਖੜੀਆਂ, ਔਰ ਅੱਜ ਦੀਆਂ ਨਹੀਂ, ਕਈ ਮਹੀਨਿਆਂ ਤੋਂ, ਕਈ ਸਾਲਾਂ ਤੋਂ ਖੜੀਆਂ। ਨਾ ਜਾਣੇ ਕਾਰਪੋਰੇਸ਼ਨ ਦੇ ਅਧਿਕਾਰੀ ਇਸ ਤਰਫ ਕਿਉਂ ਨਹੀਂ ਧਿਆਨ ਦਿੰਦੇ। ਸੂਤਰਾਂ ਦਾ ਕਹਿਣਾ ਹੈ ਕਿ ਵੀ ਇਸ ਹਲਕੇ ਦੇ ਇੱਕ ਪਾਵਰਫੁਲ ਵਿਧਾਇਕ ਦਾ ਸੰਰਕਸ਼ਣ ਉਹਨਾਂ ਨੂੰ ਪ੍ਰਾਪਤ ਹੈ, ਉਹ ਸਾਰੀ ਮਾਰਕੀਟ ਨੂੰ ਪ੍ਰਾਪਤ ਹੈ, ਜਿਸ ਦੇ ਚੱਲਦਿਆਂ ਅੱਜ ਤੱਕ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਕਿਸੇ ਅਧਿਕਾਰੀ ਦੀ ਹਿੰਮਤ ਤੱਕ ਨਹੀਂ ਹੋਈ। ਹੁਣ ਇਹ ਵੀ ਗੱਲ ਕਹਿਣ ਕਹਿਣਾ ਗਲਤ ਨਹੀਂ ਹੋਏਗਾ ਵੀ ਰਾਜਨੀਤਿਕ ਸੰਰਕਸ਼ਣ ਇੱਕ ਲੈਵਲ ਤੱਕ ਤੇ ਠੀਕ ਮੰਨਿਆ ਜਾ ਸਕਦਾ ਆਪਣੇ ਵੋਟ ਬੈਂਕ ਲਈ, ਪਰ ਅਗਰ ਇਸ ਵੋਟ ਬੈਂਕ ਦੇ ਕਰਕੇ ਅਸੀਂ ਇੱਕ ਗਲਤ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਨਾ ਕੇਵਲ ਆਪਣੇ ਹਲਕੇ ਲਈ ਬਲਕਿ ਦੂਜੇ ਹਲਕਿਆਂ ਲਈ ਵੀ, ਤੇ ਉਹਨੂੰ ਸੁਧਾਰਨ ਦੀ ਲੋੜ ਹੈ। ਦੋਸਤੋ, ਇੱਦਾਂ ਦੇ ਕਬਜ਼ੇ ਜਲੰਧਰ ਦੇ ਵਿੱਚ ਇੱਕ ਜਗ੍ਹਾ ਨਹੀਂ ਹੈਗੇ, ਬਹੁਤ ਜਗ੍ਹਾ, ਬਹੁਤ ਜਗ੍ਹਾ ਕਬਜ਼ੇ ਤੁਹਾਨੂੰ ਦੇਖਣ ਨੂੰ ਮਿਲਦੇ ਆ। ਕਈ ਜਗ੍ਹਾ ਤੇ ਇੱਦਾਂ ਦੇ ਹਾਲਾਤ ਹੋ ਚੁੱਕੇ ਆ ਵੀ ਉੱਥੋਂ ਪੈਦਲ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਾ ਕਬਜ਼ਿਆਂ ਕਰਕੇ। ਅਗਰ ਇਹ ਕਬਜ਼ੇ ਹਟ ਜਾਣ ਤੇ ਜਲੰਧਰ 'ਚ ਟ੍ਰੈਫਿਕ ਦੀ ਸਮੱਸਿਆ ਬਿਲਕੁਲ ਜੜ੍ਹ ਤੋਂ ਖਤਮ ਹੋ ਜਾਏ, ਪਾਰਕਿੰਗ ਦੀ ਸਮੱਸਿਆ ਖਤਮ ਹੋ ਜਾਏ। ਲੇਕਿਨ ਇਹ ਹੋ ਨਹੀਂ ਸਕਦੀ ਜਦ ਤੱਕ ਪੋਲੀਟੀਕਲ ਇੰਟਰਫੇਰੈਂਸ ਜਿਹੜੇ ਸਰਕਾਰੀ ਅਧਿਕਾਰੀਆਂ ਦੇ ਵਿੱਚ ਖਤਮ ਨਾ ਹੋਵੇ ਔਰ ਨਾਲ ਹੀ ਨਾਲ ਜਿਹੜੇ ਸਰਕਾਰੀ ਅਧਿਕਾਰੀ ਨੇ ਉਹਨਾਂ ਦੀ ਦ੍ਰਿੜ ਇੱਛਾ ਸ਼ਕਤੀ ਕਾਨੂੰਨ ਦੀ ਪਾਲਣਾ ਕਰਨ ਲਈ ਨਾ ਹੋਵੇ। ਦੋਸਤੋ, ਅਗਰ ਤੁਹਾਨੂੰ ਵੀ ਲੱਗਦਾ ਵੀ ਤੁਹਾਡੇ ਆਲੇ ਦੁਆਲੇ ਕੋਈ ਇਨਕਰੋਚਮੈਂਟ ਹੈ, ਕਿਸੇ ਨੇ ਇਲੀਗਲ ਉੱਥੇ ਕਬਜ਼ੇ ਕੀਤੇ ਹੋਏ ਨੇ ਔਰ ਬਾਰ-ਬਾਰ ਸ਼ਿਕਾਇਤਾਂ ਦੇਣ ਦੇ ਬਾਵਜੂਦ ਉਹ ਕਬਜ਼ੇ ਨਹੀਂ ਹਟ ਰਹੇ, ਕੋਈ ਪੋਲੀਟੀਕਲ ਇੰਟਰਵੈਂਸ਼ਨ ਹੈ, ਤੇ ਸਾਨੂੰ ਉਸ ਦੇ ਬਾਰੇ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਭੇਜੋ। ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਫੋਟੋ ਔਰ ਵੀਡੀਓ ਵੀ ਅਸੀਂ ਆਪਣੇ ਕਾਰਜਕ੍ਰਮ 'ਚ ਸ਼ਾਮਲ ਕਰਕੇ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾਈਏ, ਤਾਂ ਜੋ ਤੁਹਾਡੇ ਇਲਾਕੇ ਤੋਂ ਇਹ ਸਮੱਸਿਆ ਜਿਹੜੀ ਦੂਰ ਹੋ ਸਕੇ। ਤੁਹਾਨੂੰ ਅੱਜ ਦਾ ਪੋਡਕਾਸਟ ਕਿਸ ਤਰ੍ਹਾਂ ਲੱਗਾ, ਮੈਨੂੰ ਜ਼ਰੂਰ ਦੱਸਿਆ ਜੇ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਅਸੀਂ ਜਲਦੀ ਹੀ ਨਵਾਂ ਪੋਡਕਾਸਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਬਨੇ ਰਹੋ, ਦੇਖਦੇ ਰਹੋ Hot News India. ਨਮਸਕਾਰ।